ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਨਵੇਂ ਬਲੌਗ 'ਚ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਆ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਰਹੋ। ਦੇਖੋ ਜੀ ਸਵੇਰ ਦਾ ਵਿਊ। ਅੱਜ ਥੋੜ੍ਹਾ ਥੋੜ੍ਹਾ ਬੱਦਲ ਆ, ਸੂਰਜ ਵਿੱਚ ਬੱਦਲਾਂ ਦੇ ਲੁਕ ਜਾਂਦਾ ਆ, ਫੇਰ ਨਿਕਲ ਆਉਂਦਾ ਆ। ਖੇਤਾਂ 'ਚ ਸਾਡਾ ਘਰ ਆ। ਸਵੇਰੇ ਸਵੇਰੇ ਬਹੁਤ ਸੋਹਣਾ ਲੱਗਦਾ ਆ, ਬਸ ਸਾਰੇ ਪਾਸੇ ਹਰਿਆਵਲ ਹੀ ਹਰਿਆਵਲ ਆ। ਝੋਨਾ ਪੂਰਾ ਪੱਕਿਆ ਆ, ਵਾਢੀ ਚੱਲਦੀ ਪਈ ਆ ਝੋਨੇ ਦੀ। ਇੱਧਰ ਸਾਡੀ ਮਨੀ ਪਲਾਂਟ ਦੇਖੋ, ਪੱਤੇ ਕਿੱਡੇ ਕਿੱਡੇ ਵੱਡੇ ਹੋ ਗਏ ਮਨੀ ਪਲਾਂਟ ਦੇ। ਇੱਧਰ ਸਾਡਾ ਘਰ ਆ। ਇੱਧਰ ਸਾਡੇ ਕੱਪੜਿਆਂ ਦਾ ਢੇਰ ਦੇਖੋ। ਕੱਲ੍ਹ ਦੇ ਕੱਪੜੇ ਧੋਤੇ, ਹਜੇ ਮੇਰੇ ਤੋਂ ਤਹਿ ਨਹੀਂ ਲਾਹ ਹੋਏ। ਹੁਣ ਮੈਂ ਪਹਿਲੇ ਤਹਿ ਲਾਉਂਗੀ ਸਾਰਿਆਂ ਦੀ, ਥਾਂ ਥਾਂ ਟਿਕਾ ਕੇ ਸਾਰੇ। ਫੇਰ ਬਾਅਦ 'ਚ ਕੋਈ ਹੋਰ ਚੌਂਕੇ ਦਾ ਕੰਮ ਕਰਾਂਗੇ, ਰਸੋਈ 'ਚ ਜਾ ਕੇ ਕੋਈ ਰੋਟੀ ਪਾਣੀ ਦਾ। ਸਵੇਰੇ ਸਵੇਰੇ ਇਹੀ ਕੰਮ ਹੁੰਦੇ ਸਾਰੇ। ਕੱਪੜੇ ਮੈਂ ਅੱਗੇ ਨਾਲ ਹੀ ਤਹਿ ਲਾ ਲੈਂਦੀ ਹੁੰਦੀ ਅੱਜ। ਕੱਲ੍ਹ ਅਸੀਂ ਗਏ ਕਰਕੇ ਪਏ ਰਹਿ ਗਏ। ਅੱਜ ਹੁਣ ਲਾ ਲੈਣੀ ਹੈ ਤਹਿ, ਤਹਿ ਲਾ ਕੇ ਬਾਅਦ 'ਚ ਬਾਕੀ ਕੰਮ ਸ਼ੁਰੂ ਕਰਦੀ ਹਾਂ ਹੁਣ। ਦੇਖੋ ਜੀ, ਮੈਂ ਕੱਪੜਿਆਂ ਦੀ ਤਹਿ ਸਾਰੀ ਮਾਰ ਦਿੱਤੀ ਆ, ਬੈੱਡ ਵਿਹਲਾ ਕਰ ਦਿੱਤਾ ਆ। ਜਿਹੜੇ ਅਲਮਾਰੀਆਂ 'ਚ ਟਿਕਾਉਣੇ ਸੀ ਅਲਮਾਰੀਆਂ 'ਚ ਟਿਕਾ ਦਿੱਤੇ, ਜਿਹੜੇ ਟੰਗਣੇ ਸੀ ਟੰਗ ਦਿੱਤੇ। ਹੁਣ ਚਲੋ ਦੇਖਦੇ ਹਾਂ ਰਸੋਈ ਦਾ ਕੰਮ ਧੰਦਾ ਜਾ ਕੇ। ਇੱਕ ਆਹ ਕੱਲ੍ਹ ਅਸੀਂ ਸਟੈਂਡ ਲਿਆਂਦਾ ਸੀ ਵਾਸ਼ਿੰਗ ਮਸ਼ੀਨ ਦਾ, ਇਹ ਸੈੱਟ ਨਹੀਂ ਆਇਆ। ਹੁਣ ਅੱਜ ਇਹਨੂੰ ਵੀ ਮੋੜਨ ਜਾਣਾ ਪੈਣਾ ਆ। ਬਾਕੀ ਹੁਣ ਰਸੋਈ 'ਚ ਜਾ ਕੇ ਦੇਖਦੀ ਹਾਂ। ਬਾਹਰ ਮੌਸਮ ਜ਼ਿਆਦਾ ਹੀ ਖਰਾਬ ਹੋ ਗਿਆ, ਜ਼ਿਆਦਾ ਬੱਦਲ ਹੋ ਗਿਆ। ਹੁਣ ਰੱਬ ਨੇ ਨਾ ਲੋਕਾਂ ਦੇ ਝੋਨੇ ਖਰਾਬ ਕਰਨੇ ਆ ਮੈਨੂੰ ਲੱਗਦਾ। ਥੋੜ੍ਹਿਆਂ ਨੇ ਵੱਢ ਲਏ, ਥੋੜ੍ਹੇ ਰਹਿੰਦੇ ਆ। ਆ ਗਈ ਰਸੋਈ। ਦੇਖੋ ਜੀ, ਭਾਂਡੇ ਕਿੰਨੇ ਸਾਡੇ ਮਾਂਜਣ ਵਾਲੇ ਪਏ ਆ। ਹੁਣ ਮੈਂ ਪਹਿਲੇ ਭਾਂਡੇ ਮਾਂਜਣੇ ਆ, ਫਿਰ ਵਾਟਰ ਕੂਲਰ ਪਾਣੀ ਦਾ ਭਰ ਕੇ ਰੱਖੂੰਗੀ। ਉਸ ਤੋਂ ਬਾਅਦ ਫਿਰ ਦੇਖੂੰਗੀ ਹੋਰ ਕੋਈ ਆਟਾ ਊਟਾ ਗੁੰਨ ਕੇ ਰੱਖ ਜਾਊਂਗੀ। ਫਿਰ ਖੇਤਾਂ ਨੂੰ ਜਾਣਾ ਥੋੜ੍ਹਾ ਜਿਹਾ ਕੰਮ ਕਰਨ, ਉੱਥੋਂ ਆ ਕੇ ਫਿਰ ਰੋਟੀ ਰੂਟੀ ਪਕਾਊਂਗੀ ਬਾਅਦ 'ਚ। ਹਾਂਜੀ, ਹੁਣ ਚੱਲੇ ਅਸੀਂ ਖੇਤਾਂ ਨੂੰ। ਰੋਟੀ ਮੈਂ ਪਕਾ ਲਈ ਸੀ, ਖਾ ਲਈ, ਭਾਂਡੇ ਮਾਂਜ ਕੇ ਛਾਨੇ 'ਚ ਟਿਕਾ ਤੇ, ਗੈਸ ਸਾਫ਼ ਕਰ ਦਿੱਤਾ। ਹੁਣ ਚਲੋ ਚੱਲਦੇ ਆਂ ਖੇਤਾਂ ਨੂੰ।
ਨੂੰ پانی لے لیا میں، نال بھجیا لے لیا، کسیے لے لیا۔ میں کہیا اوتھے ٹائم لگ جانا، بھکھ لگ جانی آ، اوتھے جا کے لیا۔ کھیتاں والی وردی اسیں پا لئی آ کم والی۔ چلو جی، چلدے ہن، اوتھے جا کے ملدے تہانوں۔ لو ਜੀ، ਖੇਤਾਂ 'ਚ ਅਸੀਂ ਪਹੁੰਚ ਗਏ ਆ। ਪਪੂਲਰ ਛਾਂਗੇ ਸੀ, ਉਹਦੀਆਂ ਲੱਕੜਾਂ ਘੜਨੀਆਂ ਆ, ਅੱਜ ਬਾਲਣ ਬਣਾਉਣਾ ਆ। ਮੈਂ ਕਹਿੰਦੀ ਸੀ ਮੈਂ ਨਹੀਂ ਨਾਲ ਜਾਣਾ, ਕਹਿੰਦੇ ਨਹੀਂ ਜਾਣਾ ਤਾਂ ਮੈਂ ਬਾਲਣ ਨਹੀਂ ਘੜਨਾ, ਇੱਦਾਂ ਹੀ ਚੱਕ ਲਿਆਉਣੇ ਆ ਪੱਤਿਆਂ ਸਣੇ। ਫਿਰ ਪੱਤਿਆਂ ਵਾਲਾ ਬਾਲਣ ਬਾਲਣਾ ਬਹੁਤ ਔਖਾ ਲੱਗਦਾ, ਤਾਂ ਕਰਕੇ ਮੈਨੂੰ ਆਉਣਾ ਪਿਆ। ਉੱਦਾਂ ਮੈਂ ਚੌਂਕੇ ਦਾ ਕੰਮ ਮੁਕਾਇਆ ਰਸੋਈ ਦਾ, ਫਿਰ ਮੇਰਾ ਇੱਦਾਂ ਸੀਗਾ ਮੈਂ ਘੜੀ ਆਰਾਮ ਕਰ ਲਵਾਂ, ਪਰ ਬਾਲਣ ਕਰਕੇ ਮੈਨੂੰ ਆਉਣਾ ਪਿਆ। ਕਹਿੰਦੇ ਚੁੱਲ੍ਹੇ ਮੂਹਰੇ ਤੂੰ ਹੀ ਬੈਠਣਾ ਆ, ਬਾਲਣ ਲੈ ਕੇ ਮੈਂ ਇੱਦਾਂ ਦੇ ਚੱਕ ਲਿਆਉਣਾ ਆ ਫੇਰ, ਤਾਂ ਕਰਕੇ ਮੈਨੂੰ ਆਉਣਾ ਪਿਆ ਨਾਲ। ਚਲੋ, ਹੁਣ ਲੱਗ ਪਏ ਘੜਨ। ਦੇਖੋ, ਮੈਂ ਬਹਿਨੀ ਆ ਕਿ ਕੋਈ ਕੰਮ ਕਰਾਉਣੀ ਆ ਨਾਲ, ਤੇ ਗੱਲਾਂ ਬਾਤਾਂ ਹੀ ਸੁਣਾਉਣੀ ਆ ਇਹਨਾਂ ਨੂੰ ਇੱਥੇ ਬਹਿ ਕੇ। ਇਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਆ। ਦੇਖੋ ਜੀ, ਇਹ ਸਾਰੇ ਪਪੂਲਰ ਛਾਂਗ ਲਏ ਆ। ਚਲੋ ਫਿਰ ਕਰ ਲਈਏ ਅਸੀਂ ਕੰਮ, ਦੇਖਦੀ ਮੈਂ ਕੁਛ ਕਰਾਉਣੀ ਨਾਲ ਕਿ ਬਹਿ ਹੀ ਜਾਨੀ ਇੱਥੇ। ਲਓ ਜੀ, ਬਾਲਣ ਦੀ ਖਾਤਰ ਤਾਂ ਇੰਨਾ ਕੰਮ ਕਰਨਾ ਹੀ ਪੈਣਾ ਹੁਣ। ਪਰੇ ਹੋਇਓ। ਇੰਨਾ ਕੰਮ ਤਾਂ ਭਾਈ ਕਰਨਾ ਹੀ ਪੈਣਾ। ਹਾਏ। ਇਹ ਤਾਂ ਘੜ ਲਊਂਗੀ, ਫਿਰ ਹੋਰ ਲਿਆਉਂਗੀ। ਇੰਨਾ ਕੁ ਘੜ ਲਓ, ਫਿਰ ਹੋਰ ਲਿਆਉਂਗੀ। ਮੈਂ ਬਹਿ ਲਵਾਂ ਜਾਣੀ।
ਆਰਾਮ ਕਰ ਲਵਾਂ।
ਮੈਂ ਜਾਣੀ ਬਹਿ ਲਵਾਂ। ਕਰੋ।
ਲਿਆਓ ਜੀ, ਬਾਲਣ ਮੁੱਕ ਗਿਆ।
میں ਭਾਰਾ ای ਬਹੁਤ ਆ। ਦੇਖਿਓ, ਮੈਂ ਥੋੜ੍ਹਾ ای لیاؤنا آ ਹੋਰ ਹੁਣ। میرے توں نہیں ਲਿਆ ہوندا ہے۔ ਥੱਕ ਗਈ ਮੈਂ۔
ਥੱਕ ਗਏ, اک گیڑا لیا کے ਥੱਕ ਗਏ۔
ਸਵੇਰ ਦੀ ਤਾਂ ਕੰਮ ਕਰਦੀ ਮੈਂ ਥੱਕੀ ਪਈ ਚੌਂਕੇ ਦਾ। ਚੌਂਕਾ ਚੁੱਲ੍ਹਾ ਮੁਕਾਉਂਦੀ।
ਚੌਂਕੇ ਦਾ ਵੀ ਕਰਨਾ।
ਸਾਰਾ ਕਰਕੇ ਆਈ ਆ ਘਰ ਦਾ।
ਨਹੀਂ, ਇਹ ਗੱਲ ਕਰਨੀ ਹੈ।
ਥੋੜ੍ਹਾ ਜਿਹਾ ਹੋਰ ਲਿਆਉਣਾ ਮੈਂ, ਇਹਨੂੰ ਫਿਰ ਛੱਡ ਆਇਓ ਬਾਅਦ ਚ। ਘੰਟਾ ਕੁ ਲਵਾਉਣਾ ਮੈਂ ਹੋਰ। ਮੈਨੂੰ ਤਾਂ ਸਾਹ ਬਹੁਤ ਛੇਤੀ ਚੜ੍ਹਦਾ। ਦੋ ਢੇਰੀਆਂ ਮੈਂ ਹੋਰ ਲਿਆਉਣੀਆਂ।
ਲੈ ਆ, ਦੋ ਲੈ ਆ। ਲਿਆਵਾਂਗੇ।
ਦੇਖੋ, ਕਿੰਨਾ ਕਿ ਮੇਰੇ ਵੱਜ ਗਿਆ। ਚਲ ਬਸ, ਹੁਣ ਛਾਂ ਲੱਗੀ, ਮੈਂ ਪਾਣੀ ਪੀਣ ਲੱਗੀ।
ਇੱਕ ਲੈ ਆ, ਇੱਕ ਢੇਰੀ। ਹੈਂ? ਇੱਕ ਢੇਰੀ ਲੈ ਆ।
ਪਾਣੀ ਪੀ ਲਵਾਂ। ਪੀਣਾ ਤੁਸੀਂ? ਸਾਹ ਚੜ੍ਹ ਗਿਆ ਮੈਨੂੰ ਤਾਂ। ਪੀਣਾ ਨੀ? ਚੱਲ ਫਿਰ। ਇੰਨਾ ਕੁ ਕਰ ਲਓ, ਫੇਰ ਲਿਆਉਣੀ ਹੋਰ, ਜਦ ਤੱਕ ਮੈਂ ਸਾਹ ਲੈ ਲਵਾਂ। ਲਓ ਜੀ, ਸਾਡੀ ਚਾਹ ਆ ਗਈ। ਆਇਆਂ ਨੂੰ ਸਾਨੂੰ ਘੰਟਾ ਹੋਇਆ ਹਜੇ। ਭਾਜੀ ਚਾਹ ਲੈ ਕੇ ਆ ਗਏ। ਲਿਆਓ ਜੀ ਪਾਣੀ, ਚਾਹ।
ਇੱਕ ਫਿੱਕੀ, ਇੱਕ ਮਿੱਠੀ।
ਅਸੀਂ ਤਾਂ ਘਰ ਆਉਣ ਨੂੰ ਫਿਰਦੇ ਸੀਗੇ। ਗਰਮੀ ਬਹੁਤ ਲੱਗਦੀ ਆ। ਲਓ ਫੜੋ ਚਾਹ। ਫੜਿਓ। ਹਾਏ, ਮੇਰਾ ਹੱਥ ਥੱਕ ਗਿਆ। ਚਲੋ, ਬਹਿ ਜਾਓ ਛਾਂ ਜਿਹੀ ਦੇਖ ਕੇ ਕਿਤੇ। ਮੈਂ ਕਿਹਾ ਅਸੀਂ ਘਰ ਨੂੰ ਚੱਲਦੇ ਆਂ, ਭਾਜੀ ਚਾਹ ਲੈ ਕੇ ਆ ਗਏ, ਕਹਿੰਦਾ ਲੱਗੇ ਰਹੋ।
ਬਾਲਣ ਇੰਨਾ ਕੁ ਘਟਿਆ, ਦੇਖ ਲਓ ਹਜੇ। ਦੋ ਢੇਰੀਆਂ ਤਾਂ ਕੀਮਾ ਜ਼ਿਆਦਾ ਹੋ ਗਿਆ। ਫੜੋ ਗਲਾਸ ਵੀ। ਪਾਣੀ ਪੀਣਾ ਪਹਿਲੇ? ਚਲੋ ਜੀ, ਅੱਧਾ ਕੁ ਬਾਲਣ ਅਸੀਂ ਛਾਂਗ ਲਿਆ ਆ, ਹੁਣ ਬਣਾ ਲਿਆ ਬਾਲਣ। ਅੱਧਾ ਕੁ ਰਹਿ ਗਿਆ, ਟਾਈਮ ਬਹੁਤ ਹੋ ਗਿਆ, ਇੱਕ ਗਰਮੀ ਬਹੁਤ ਹੋ ਗਈ। 11 ਵਜੇ ਅਸੀਂ ਆਏ ਸੀ, 2, 2:30 ਦਾ ਟਾਈਮ ਹੋ ਗਿਆ, ਹੁਣ ਚੱਲਦੇ ਆਂ ਘਰ ਨੂੰ। ਤਾਂ ਚਲੋ ਜੀ, ਫਿਰ ਵੀਡੀਓ the and ਇੱਥੇ ਹੀ ਕਰਦੇ ਆਂ ਫਿਰ ਵਲੌਗ ਦਾ। ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਪਲੀਜ਼, ਇੱਕ ਲਾਈਕ ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀਆਂ ਬਣਦੀਆਂ ਪਈਆਂ ਵੀਡੀਓ ਮੇਰੀਆਂ। ਤੁਹਾਡੇ ਸਪੋਰਟ ਦੀ ਬਹੁਤ ਲੋੜ ਆ, ਸਪੋਰਟ ਕਰਿਓ ਜੀ। ਚਲੋ ਜੀ, ਅਗਲੇ ਵਲੌਗ ਤੱਕ ਸਤਿ ਸ਼੍ਰੀ ਅਕਾਲ ਜੀ।